ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਪਹਿਲੀ ਗੱਲ ਤਾਂ ਧੰਨਵਾਦ ਕਰਦੇ ਸੀ punjab ਸਰਕਾਰ ਦਾ, punjab police ਦਾ ਕਿ ਅੱਜ ਅਮਨ ਚੈਨ ਬਹਾਲ ਹੈ, ਏ ਕੇ ਸੰਤਾਲੀ ਵਾਲਿਆਂ ਦਾ ਰਾਜ ਨਹੀਂ ਹੈਗਾ ਤੇ ਬਹੁਤ ਸਾਰੀ ਸ਼ਹੀਦੀਆਂ ਹੋਈਆਂ, punjab ਦੇ ਵਿੱਚ ਥੋੜ੍ਹੇ ਅੱਗੇ ਨਾਲੋਂ ਬਿਹਤਰ ਹੈਗਾ। ਪਰ ਫਿਰ ਵੀ ਸਾਡੇ ਸਿਸਟਮ 'ਚ ਕੁਝ ਕਾਲੀਆਂ ਭੇਡਾਂ ਹੈਗੀਆਂ ਜਿਹੜੀਆਂ ਸਾਰੇ ਸਿਸਟਮ ਨੂੰ ਗੰਧਲਾ ਕਰ ਰਹੀਆਂ। ਉਹ police 'ਚ ਹੋ ਸਕਦੇ, ਪ੍ਰਸ਼ਾਸਨ ਹੋ ਸਕਦੇ ਆ, I S ਅਫਸਰ ਹੋ ਸਕਦੇ ਆ, ਪੀ ਸੀ ਐਸ ਅਫਸਰ ਹੋ ਸਕਦੇ ਆ, ਅਮਰੂਦ ਬਾਗ ਸਕੈਮ ਵਾਲੇ ਹੋ ਸਕਦੇ ਆ, ਪੀ ਐਸ I C ਵਾਲੇ ਸਕੈਮ ਵਾਲੇ ਹੋ ਸਕਦੇ ਆ। ਪਰ ਇਹ ਸਕੈਮ ਜਿਹੜੇ ਹੈ, ਜਿਹੜੀ ਕਾਲੀਆਂ ਭੇਡਾਂ ਹੈ, ਉਹਨੂੰ ਉਜਾਗਰ ਕਰਨ ਵਾਲਾ ਮੀਡੀਆ ਗਰੁੱਪਸ ਵੀ ਹੈਗੇ ਆ, ਜਿਹੜੇ ਲੋਕਾਂ ਦੀ ਕਚਹਿਰੀ 'ਚ ਲੋਕਤੰਤਰ ਦੇ ਥੰਮ੍ਹ ਨੂੰ ਮਜ਼ਬੂਤ ਕਰਦੇ ਆ, ਲੋਕਾਂ ਦੇ ਕਚਹਿਰੀ 'ਚ ਮਾਮਲੇ ਉਜਾਗਰ ਕਰਦੇ ਆ। ਪਰ ਜਿਹੜੀਆਂ ਕਾਲੀਆਂ ਭੇਡਾਂ ਹੈ, ਉਹ police ਦੇ ਵਿੱਚ ਹੋਣ, ਵਿਜੀਲੈਂਸ ਬਿਊਰੋ 'ਚ ਹੋਣ, I S ਅਫਸਰ ਹੋਣ, ਸੈਕਟਰੀਏਟ ਬੈਠੇ ਹੋਣ ਜਾਂ ਚੁਣੇ ਹੋਏ ਨੇਤਾ ਹੋਣ, ਉਹ ਉਹਨਾਂ ਲੋਕਾਂ ਦੀ ਜ਼ੁਬਾਨ ਬੰਦ ਕਰਾਉਣਾ ਚਾਹੁੰਦੇ ਆ ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ। ਸਾਡੇ ਨਾਲ ਇੱਕ ਪੱਤਰਕਾਰ ਸਾਹਿਬ ਬੈਠੇ ਰਜਿੰਦਰ ਸਿੰਘ ਤੱਗੜ, ਜਿਨ੍ਹਾਂ ਨੇ ਅਲੱਗ ਇਹ ਦੱਸਣਗੇ ਆਪਣੇ ਮਾਮਲੇ। ਬਹੁਤ ਸਾਰੇ ਮਾਮਲੇ ਉਜਾਗਰ ਕੀਤੇ ਆ punjab police ਦੇ ਵਿੱਚ ਕਰਪਸ਼ਨ ਦੇ, ਵਿਜੀਲੈਂਸ ਬਿਊਰੋ ਦੇ ਵਿੱਚ ਕਰਪਸ਼ਨ ਦੇ, ਝੂਠੇ ਕੇਸਾਂ ਦੇ, ਤੇ ਇਹਨਾਂ ਦੀ ਆਵਾਜ਼ ਬੰਦ ਬੰਦ ਕਰਾਉਣ ਵਾਸਤੇ ਇਹਨਾਂ ਨੂੰ ਕਿਸੇ ਝੂਠੇ ਕੇਸ ਫਸਾਇਆ ਜਾ ਰਿਹਾ। ਜੇ ਮੈਂ ਆਪਣੀ ਗੱਲ ਕਰਾਂ, ਸਾਡੀ ਸੰਸਥਾ ਹੈਗੀ punjab ਅਗੇਂਸਟ ਕਰਪਸ਼ਨ। ਸਾਡੀ ਉਹ ਸੰਸਥਾ ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਆ ਕਿ ਗੰਗਾ ਗਈਆਂ ਹੱਡੀਆਂ ਵਾਪਸ ਆ ਸਕਦੀਆਂ, ਅਸੀਂ ਲਿਆਏ ਆ ਅਮਰੂਦ ਬਾਗ ਸਕੈਮ ਚੋਂ ਚਾਲੀ ਪੰਤਾਲੀ ਕਰੋੜ ਦਾ ਬਿਆਨ ਦਿੰਦੇ ਆ। ਉਹਦੇ ਅਸੀਂ ਸ਼ਿਕਾਇਤ ਕਰਤਾ ਹੈ ਸਵਾ ਸੌ ਡੇਢ ਸੌ ਕਰੋੜ ਰੁਪਏ ਦਾ ਉਹ ਸਕੈਮ ਜਿਹੜਾ ਵਿਜੀਲੈਂਸ ਬਿਊਰੋ ਨੇ ਐਫ ਆਈ ਆਰ ਦਰਜ ਕੀਤੀ। ਪਰ ਹੈਰਾਨੀ ਦੀ ਗੱਲ ਹੈ, ਵਿਜੀਲੈਂਸ ਬਿਊਰੋ 'ਚ ਕੁਝ ਕਾਲੀਆਂ ਭੇਡਾਂ ਹੈਗੀਆਂ ਜਿਹੜੀ ਉਸ ਮਾਫੀਆ ਨਾਲ ਮਿਲ ਕੇ ਸਕੈਮ ਨੂੰ ਉਜਾਗਰ ਕਰਨ ਵਾਲੇ, ਮੇਰੇ ਪਿੱਛੇ ਸੇਵਾ ਸਿੰਘ ਖੜ੍ਹੇ ਆ ਬਾਖਰਪੁਰ ਪਿੰਡ ਦੇ, ਮਹਿੰਦਰ ਸਿੰਘ ਲਾਲਾ ਖੜ੍ਹੇ ਆ, ਇਹਨਾਂ ਨੂੰ ਝੂਠੇ ਕੇਸ ਉਲਝਾ ਕੇ ਮੈਨੂੰ ਜੇਲ੍ਹ ਭੇਜਣਾ ਚਾਹੁੰਦੇ ਆ। ਪੀ ਐਸ I scam ਜਿਹੜਾ ਇੱਕ ਲੱਖ ਕਰੋੜ ਦੇ ਨੇੜੇ ਤੇੜੇ ਆ, ਮੇਰਾ ਇੱਕ ਸਾਥੀ ਝੂਠੇ ਕੇਸ 'ਚ ਜਿਹੜਾ ਵਿਜੀਲੈਂਸ ਬਿਊਰੋ ਦੇ ਕਰਪਟ ਅਫਸਰਾਂ ਨੇ ਤੇ punjab police ਦੇ ਕੁਝ ਕਰਪਟ ਅਫਸਰਾਂ ਨੇ ਮਿਲ ਕੇ ਪਰਚਾ ਦਰਜ ਕਰਕੇ ਕੁਝ ਮਹੀਨੇ ਤੋਂ ਜੇਲ੍ਹ 'ਚ ਬੈਠਾ, ਮੇਰੇ ਤੱਕ ਪਹੁੰਚਣਾ ਚਾਹੁੰਦੇ ਆ। ਅਸੀਂ ਅੱਜ ਮੁੱਖ ਮੰਤਰੀ ਸਾਹਿਬ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਠੀਕ ਹੈ, ਸਾਡੇ ਗੋਲੀ ਤਾਂ ਨਹੀਂ ਵੱਜੇਗੀ ਕਿਉਂਕਿ punjab 'ਚ ਗੋਲੀ ਦਾ ਰਾਜ ਇਸ ਸਮੇਂ ਨਹੀਂ ਹੈ, ਪਰ ਸਾਡੇ ਬੰਦਿਆਂ ਨੂੰ ਜੇਲ੍ਹਾਂ 'ਚ ਭੇਜਣ ਦੀਆਂ ਤੁਹਾਡੀਆਂ ਏਜੰਸੀਆਂ ਦੀਆਂ ਕਾਲੀਆਂ ਭੇਡਾਂ ਤਿਆਰੀ ਕਰ ਰਹੀਆਂ, ਵਾਰ-ਵਾਰ ਥ੍ਰੈਟ ਕਰਦੀਆਂ, ਧਮਕੀਆਂ ਦੇ ਰਹੀਆਂ। ਸਾਡੇ ਕਿਸੇ ਬੰਦੇ ਦਾ ਕਤਲ ਵੀ ਹੋ ਸਕਦਾ, ਝੂਠੇ ਕਿਸੇ ਸਾਡੇ ਬੰਦੇ ਬੈਠੇ ਆ ਅੱਜ ਵੀ ਜੇਲ੍ਹ 'ਚ, ਹੋਰ ਬੰਦੇ ਭੇਜੇ ਜਾ ਸਕਦੇ ਆ। ਪਰ ਅਸੀਂ ਚਾਹੁੰਦੇ ਹਾਂ, ਅਸੀਂ ਸਟੇਟ ਨਾਲ ਖੜ੍ਹੇ ਹਾਂ, ਅਸੀਂ punjab ਦੇ ਭਲੇ ਲਈ ਖੜ੍ਹੇ ਹਾਂ, ਅਸੀਂ ਇਹ ਮਾਮਲੇ ਉਜਾਗਰ ਕਰਦੇ ਰਹਾਂਗੇ। ਸਾਡੇ ਵਰਗੇ ਲੋਕਾਂ ਨੂੰ ਬਚਾਉਣਾ punjab ਸਰਕਾਰ ਦੀ ਜਿਹੜੀ ਜ਼ਰੂਰਤ ਜ਼ਰੂਰਤ ਵੀ ਹੈ ਔਰ punjab ਸਰਕਾਰ ਦਾ ਫਰਜ਼ ਵੀ ਹੈ ਕਿ ਜਿਹੜੇ ਲੋਕ ਉਜਾਗਰ ਕਰਦੇ ਆ, ਇੱਦਾਂ ਦੇ ਵਿਸਲ ਬਲੋਅਰ ਹੈ, ਮਾਮਲੇ ਉਜਾਗਰ ਕਰਦੇ ਆ, ਉਹਨਾਂ ਨੂੰ ਬਚਾਇਆ ਜਾਵੇ। ਪਰ ਸਾਨੂੰ ਕੋਈ ਇਤਰਾਜ਼ ਨਹੀਂ ਜੇ ਸਮਾਜ ਦੇ ਭਲੇ ਲਈ ਸਾਨੂੰ ਜੇਲ੍ਹਾਂ 'ਚ ਜਾਣਾ ਪੈਂਦਾ, ਸਾਡੇ ਗੋਲੀ ਵੱਜਦੀ ਹੈ, ਸਾਡੇ ਐਕਸੀਡੈਂਟ ਹੁੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਫਿਰ ਵੀ ਅਸੀਂ ਮੀਡੀਆ ਰਾਹੀਂ ਇਹ ਗੱਲ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ, ਲੋਕਾਂ ਤੱਕ ਤੇ ਸਰਕਾਰ ਤੱਕ, ਤੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਾਂਗੇ ਕਿ ਉਹਨਾਂ ਕਾਲੀਆਂ ਭੇਡਾਂ ਨੂੰ police ਤੇ ਵਿਜੀਲੈਂਸ ਦੇ ਵਿੱਚ ਜਿਹੜੀਆਂ ਹੈਗੀਆਂ ਉਹਨੂੰ ਕਾਬੂ ਕਰੋ।
ਸਰ, ਇਹ ਪੂਰੀ ਵਿਜੀਲੈਂਸ ਔਰ ਪੂਰੀ police ਦੇ ਖਿਲਾਫ ਹੀ ਤੁਸੀਂ ਲੈਟਰ ਦੇਣਾ ਚਾਹੁੰਦੇ ਹੋ ਸੀਐਮ ਸਾਹਿਬ?
ਬਿਲਕੁਲ ਨਹੀਂ ਜੀ। ਵਿਜੀਲੈਂਸ ਬਿਊਰੋ 'ਚ ਇੰਨੇ ਚੰਗੇ ਅਫਸਰ ਹੈ ਕਿ ਫਿਲਿਪਸ ਪਲਾਟ ਸਕੈਮ ਦੇ ਵਿੱਚ ਸ਼ਾਮ ਸੁੰਦਰ ਅਰੋੜਾ ਤੱਕ ਜੇਲ੍ਹ ਭੇਜੇ ਗਏ। ਵਿਜੀਲੈਂਸ ਬਿਊਰੋ 'ਚ ਇੰਨੇ ਚੰਗੇ ਅਫਸਰ ਹੈ ਜਿਨ੍ਹਾਂ ਨੇ ਅਮਰੂਦ ਬਾਗ ਸਕੈਮ ਦੇ ਵਿੱਚ ਪਰਚਾ ਦਰਜ ਕੀਤਾ ਤੇ punjab ਸਰਕਾਰ ਦੇ ਖਜ਼ਾਨੇ ਚਾਲੀ ਪੰਜਾਹ ਕਰੋੜ ਰੁਪਏ ਵਾਪਸ ਆਇਆ। ਪਰ ਵਿਜੀਲੈਂਸ ਬਿਊਰੋ 'ਚ ਕੋਈ ਕਰਪਟ ਅਫਸਰ ਵੀ ਹੈ ਜਿਹੜੇ ਸਕੈਮ ਨੂੰ ਉਜਾਗਰ ਕਰਨ ਵਾਲਿਆਂ ਖਿਲਾਫ ਪਰਚਾ ਦਰਜ ਕਰਨਾ ਚਾਹੁੰਦੇ ਆ, ਜਿਹੜੇ ਪੀਐਸਆਈ ਸਕੈਮ ਨੂੰ ਉਜਾਗਰ ਕਰਨ ਵਾਲਿਆਂ ਖਿਲਾਫ ਪਰਚਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਤੇ ਮੈਨੂੰ ਭੇਜਣਾ ਚਾਹੁੰਦੇ ਆ। ਅਸੀਂ ਉਹਨਾਂ ਖਿਲਾਫ ਹੈ। ਉਹ police ਦੇ ਮਾੜੇ ਅਫਸਰ ਹੈਗੇ ਆ, ਵਿਜੀਲੈਂਸ ਬਿਊਰੋ ਦੇ ਮਾੜੇ ਅਫਸਰ ਹੈ, ਆਈਏਐਸ ਅਫਸਰਾਂ ਦੇ ਦਬਾਅ 'ਚ ਹੈ, ਪੀਸੀਐਸ ਅਫਸਰਾਂ ਦੇ ਦਬਾਅ 'ਚ ਹੈ, ਕਰਪਟ। ਅਸੀਂ ਕਰਪਟ ਭ੍ਰਿਸ਼ਟ ਸਿਸਟਮ ਦੇ ਖਿਲਾਫ ਹੈ, ਕਿਸੇ punjab police ਖਿਲਾਫ ਨਹੀਂ, ਕਿਸੇ ਵਿਜੀਲੈਂਸ ਬਿਊਰੋ ਦੇ ਖਿਲਾਫ ਨਹੀਂ, ਕਿਸੇ ਸਰਕਾਰ ਦੇ ਖਿਲਾਫ।
ਮੇਰੀ ਗੁਜ਼ਾਰਿਸ਼ ਇਹ ਹੈ ਸੀਐਮ ਸਾਹਿਬ ਨੂੰ ਕਿ ਕੁਝ ਅਫਸਰ police 'ਚ, ਵਿਸ਼ੇਸ਼ ਕਰਕੇ ਮੋਹਾਲੀ 'ਚ ਅਤੇ ਵਿਜੀਲੈਂਸ ਬਿਊਰੋ 'ਚ, ਉਹ ਦਾਗੀ ਨੇ। ਮੈਂ ਆਪਣੇ news ਚੈਨਲ ਤੇ ਇਹਨਾਂ ਦੇ ਬਾਰੇ ਕਾਫੀ ਕੁਝ ਕਹਿ ਚੁੱਕਿਆ, ਬਹੁਤ ਸਾਰੀਆਂ ਵੀਡੀਓਜ਼ ਬਣਾ ਚੁੱਕਿਆ। ਵਿਜੀਲੈਂਸ ਬਿਊਰੋ ਦੇ ਇੱਕ ਦਲਿਤ ਜਿਹੜਾ ਸੀਗਾ ਕੇਸ ਫੇਕ ਸਰਟੀਫਿਕੇਟਸ ਵਾਲਾ, ਉਸ ਤੇ ਵਿਸਲ ਬਲੋਅਰ ਬਲਬੀਰ ਆਲਮਪੁਰ ਤੇ ਪਰਚਾ ਦਰਜ ਕੀਤਾ ਗਿਆ। ਨਾਲ ਇੱਕ police ਅਧਿਕਾਰੀ ਸੀ, ਉਹ ਬਿਲਕੁਲ ਝੂਠੇ ਤੱਥਾਂ ਤੇ ਆਧਾਰ ਤੇ ਕੀਤਾ ਗਿਆ। ਤੇ ਉਦੋਂ ਬਾਅਦ ਇੱਕ ਹੋਰ ਰਿਕਾਰਡਿੰਗ ਤੇ ਪਰਚਾ ਦਰਜ ਹੋਇਆ, ਉਹ ਵੀ ਬਿਲਕੁਲ ਝੂਠਾ, ਔਰ ਉਹ ਰਿਕਾਰਡਿੰਗ ਮੇਰੇ ਵੱਲੋਂ ਬਣਾਈ ਗਈ। ਪਲਾਨ ਸੀਗਾ ਕਿ ਸਬ ਇੰਸਪੈਕਟਰ ਰਣਜੀਤ ਸਿੰਘ ਨੂੰ ਟਰੈਪ ਕੀਤਾ ਜਾਏ, ਕਿਉਂਕਿ ਉਹਦੇ ਦੋ ਭਰਾ, ਇੱਕ ਤਾਏ ਦਾ ਮੁੰਡਾ, ਇੱਕ ਸਕਾ, ਉਹ ਦੋਨੋਂ ਜਾਅਲੀ ਦਲਿਤ ਸਰਟੀਫਿਕੇਟ ਤੇ ਨੌਕਰੀਆਂ ਲੈ ਕੇ ਜੌਬਸ ਕਰ ਰਹੇ ਨੇ। ਇਹ ਸਾਰੀ ਗੇਮ ਜਿਹੜੀ ਸੀ, ਪਲਾਨ ਸੀ, ਔਰ ਗਵਰਨਮੈਂਟ ਨੂੰ ਮਿਸਲੀਡ ਕੀਤਾ ਗਿਆ, ਚੀਫ ਡਾਇਰੈਕਟਰ ਵਿਜੀਲੈਂਸ ਨੂੰ ਮਿਸਲੀਡ ਕੀਤਾ ਗਿਆ। ਉਹ ਇੱਕ ਇਮਾਨਦਾਰ ਤੇ ਸ਼ਰੀਫ ਬੰਦੇ ਨੇ ਡਾਇਰੈਕਟਰ ਸਾਹਿਬ, ਤੇ ਉਹਨਾਂ ਨੂੰ ਵੀ ਗੁੰਮਰਾਹ ਕਰਕੇ ਪਰਚਾ ਦਰਜ ਕਰਕੇ ਗ੍ਰਿਫਤਾਰੀਆਂ ਹੋਈਆਂ। ਉਸੇ ਦੇ ਸੰਬੰਧ ਦੇ ਵਿੱਚ ਮੈਂ ਬਾਈ ਵੀਡੀਓਜ਼ ਬਣਾਈਆਂ ਤੇ ਹੁਣ ਮੈਨੂੰ ਉਸੇ ਸੰਬੰਧ ਦੇ ਵਿੱਚ ਰੋਪ ਇਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅੱਜ ਵੀ ਮੈਨੂੰ ਸਮਨ ਕੀਤਾ ਗਿਆ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਨਕੇਲ ਪਾਈ ਜਾਏ, ਇਹਦੇ ਨਾਲ ਸਰਕਾਰ ਦੀ ਛਵੀ ਖਰਾਬ ਹੁੰਦੀ ਆ। ਤੇ ਸੰਦੀਪ ਗਰਗ ਦੇ ਬਾਰੇ ਮੈਂ ਮੰਗ ਕੀਤੀ ਆ, ਅਸੀਂ ਸਾਰਿਆਂ ਨੇ ਮੰਗ ਕੀਤੀ ਆ ਕਿ ਇੱਕ ਮਲਟੀ ਡਿਪਾਰਟਮੈਂਟਲ ਪ੍ਰੋਬ ਕਮੇਟੀ ਬਣਾਈ ਜਾਏ ਪੰਜ ਮੈਂਬਰੀ, ਜਿਹਦੇ ਵਿੱਚ ਜੁਡੀਸ਼ੀਅਲ ਮੈਂਬਰ ਹੋਵੇ, ਇੱਕ ਜਰਨਲਿਸਟ ਵੀ ਹੋਵੇ, police ਆਫੀਸਰ ਵੀ ਹੋਵੇ। ਇਹ ਸਾਰੇ ਲੋਕਾਂ ਦੀ ਅਸੀਂ ਆਪਣੇ ਮੈਮੋਰੈਂਡਮ 'ਚ ਲਿਖ ਕੇ ਦਿੱਤਾ ਕਿ ਇਹਦੇ ਅਸੈਟਸ ਔਰ ਇਹਦਾ ਕੰਡਕਟ, ਫਿਰੌਤੀਆਂ ਹੋ ਰਹੀਆਂ ਮੋਹਾਲੀ police ਵੱਲੋਂ ਔਰ ਇਹਦੇ ਕੇਸਿਸ ਕੋਰਟ 'ਚ ਆ ਗਏ ਆ। ਚਾਰ ਵਾਰੀ ਜਿਹੜੀ ਹਾਈ ਕੋਰਟ ਨੇ ਐਡਵਰਸ ਨੋਟਿਸ ਲਿਆ ਹੈਗਾ ਸੰਦੀਪ ਗਰਗ ਦੀ ਪੁਲਿਸਿੰਗ ਦਾ। ਸੋ ਇਹਦੇ ਬਾਰੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ, ਧਿਆਨ ਦੇਣਾ ਚਾਹੀਦਾ। ਲੋਕ ਮੋਹਾਲੀ police ਤੋਂ ਬਹੁਤ ਜ਼ਿਆਦਾ ਦੁਖੀ ਨੇ।
ਮੈਂ ਜੀ ਅ, ਦਰਸ਼ਨ ਸਿੰਘ ਧਾਲੀਵਾਲ, Indian Association of Lawyers the state committee member. ਮੈਂ ਸਾਰੇ ਵਕੀਲ ਭਾਈਚਾਰੇ ਵੱਲੋਂ ਅੱਜ ਜੋ ਅ, ਤੱਗੜ ਸਾਹਿਬ ਦੇ ਨਾਲ ਅਤੇ ਦਾਊ ਸਾਹਿਬ ਨਾਲ ਧੱਕਾ ਕਰਨਾ ਚਾਹੁੰਦੀ ਹੈ punjab police, ਉਹਦੇ ਹੱਕ ਵਿੱਚ ਆਏ ਹੈ। ਅਸੀਂ ਸਾਰੇ ਵਕੀਲ ਭਾਈਚਾਰੇ ਵੱਲੋਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ punjab ਦੇ ਵਿੱਚ ਕਾਨੂੰਨ ਦਾ ਰਾਜ ਹੈ, ਉਹ ਉਸ ਨੂੰ ਕਾਇਮ ਕਰਨ ਨੂੰ ਅਤੇ ਜਿਹੜੇ ਵਿਸਲ ਬਲੋਅਰ ਨੇ ਸਰਕਾਰ ਦੇ ਵਿੱਚ ਬੈਠੇ ਕੁਝ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਆਵਾਜ਼ ਉਠਾ ਰਹੇ ਨੇ, ਜਥੇਬੰਦੀਆਂ ਉਠਾ ਰਹੀਆਂ ਨੇ ਹੋਰ, ਉਹਨਾਂ ਦੀ ਅਸੀਂ ਪੂਰੀ ਹਮਾਇਤ ਕਰਾਂਗੇ। ਅਤੇ ਜੋ ਵੀ ਸਾਨੂੰ ਤੱਗੜ ਸਾਹਿਬ ਅਤੇ ਦਾਊ ਸਾਹਿਬ ਜੋ ਜਥੇਬੰਦੀਆਂ ਸਾਨੂੰ ਹੁਕਮ ਕਰਨਗੀਆਂ, ਤਾਂ ਵਕੀਲ ਭਾਈਚਾਰਾ ਇਹਨਾਂ ਦੇ ਹੱਕ ਵਿੱਚ ਸੜਕਾਂ 'ਤੇ ਵੀ ਉਤਰ ਜਾਏਗਾ। ਸਾਨੂੰ ਹਰ ਵਕਤ ਸਾਡੀ ਵੀ ਡਿਊਟੀ ਹੈ ਵਕੀਲ ਭਾਈਚਾਰੇ ਦੀ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਈਏ, ਦੇਸ਼ ਦੇ ਕਾਨੂੰਨ ਨੂੰ ਬਚਾਈਏ ਅਤੇ ਪੰਜਾ ਪੰਜਾਬ ਸਰਕਾਰ ਦਾ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰਨ ਵਾਸਤੇ ਖਾਸ ਕਰ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਭ੍ਰਿਸ਼ਟਾਚਾਰ ਸੰਬੰਧੀ ਖਤਮ ਕਰਨ ਸੰਬੰਧੀ ਜੋ ਮੁਹਿੰਮ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਜੋ ਇਹ ਕੁਛ ਅਫਸਰ ਇਹਨੂੰ ਖਰਾਬ ਕਰਨਾ ਚਾਹੁੰਦੇ ਨੇ, ਪੰਜਾਬ ਦਾ ਮਾਹੌਲ ਅਤੇ ਪੰਜਾਬ ਸਰਕਾਰ ਨੂੰ ਫੇਲ ਕਰਨਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਮੁੱਖ ਮੰਤਰੀ ਦੇ ਹੱਕ ਵਿੱਚ ਖੜ੍ਹੇ ਹਾਂ, ਸਰਕਾਰ ਦੇ ਹੱਕ 'ਚ ਖੜ੍ਹੇ ਹਾਂ। ਪਰ ਜੋ ਭ੍ਰਿਸ਼ਟ ਅਫਸਰ ਹੋਏਗਾ, ਚਾਹੇ police ਦਾ ਹੋਵੇ, ਚਾਹੇ ਕਿਸੇ ਐਡਮਿਨਿਸਟ੍ਰੇਸ਼ਨ ਦਾ ਹੋਵੇ ਜਾਂ ਕੋਈ ਲੀਡਰ ਹੋਵੇ, ਉਸ ਦੇ ਖਿਲਾਫ ਅਸੀਂ ਵਕੀਲ ਭਾਈਚਾਰਾ ਇਹਨਾਂ ਦੇ ਨਾਲ ਡਟ ਕੇ ਅਸੀਂ ਖੜ੍ਹਾ ਹੈ ਅਤੇ ਆਵਾਜ਼ ਉਠਾਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੁਸਤਮ ਅਲੀ ਹੈ ਜੀ। ਅਸੀਂ ਭਾਰਤੀ ਕਿਸਾਨ ਯੂਨੀਅਨ ਪੁਆਧ ਤੋਂ ਹਾਂ ਜੀ, ਅਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਪੁਆਧ ਏਰੀਏ ਦੇ ਵਿੱਚ ਸਭ ਤੋਂ ਪਹਿਲ ਦੇ ਆਧਾਰ 'ਤੇ ਜਿੰਨੇ ਵੀ ਕੋਈ ਮਸਲੇ ਆ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜੇ ਸਮਾਜ ਦੇ ਹਿੱਤ ਦੇ ਵਿੱਚ ਲੋਕ ਆ, ਚਾਹੇ ਉਹ ਮੀਡੀਆ ਏ, ਚਾਹੇ ਉਹ ਕੋਈ ਸੰਘਰਸ਼ੀ ਸੋਚ ਦੇ ਲੋਕ ਆ, ਜਿਹੜੇ ਆਪਣੇ ਆਪਣੇ ਹਲਕੇ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਸੁਧਾਰ ਚਾਹੁੰਦੇ ਆ, ਅਸੀਂ ਹਮੇਸ਼ਾ ਹੀ ਉਹਨਾਂ ਨਾਲ ਹਿੱਕ ਮੋਢਾ ਲਾ ਕੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਤੇ ਰਜਿੰਦਰ ਤੱਖਰ ਜੀ ਨਾਲ ਜਿਹੜਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਸਾਨੂੰ ਇਸ ਤਰ੍ਹਾਂ ਦੇ ਲੋਕਾਂ ਦੀ ਲੋੜ ਆ ਸਮਾਜ ਦੇ ਵਿੱਚ, ਕਿਉਂਕਿ ਅੱਜ ਸਾਡੇ ਦੇਸ਼ ਦੇ ਹਾਲਾਤ ਇਹ ਹੋ ਚੁੱਕੇ ਆ ਕਿ ਜਿਹੜੇ ਤਾਂ ਕੌਲੀ ਚੱਟ ਜਾਂ ਫਿਰ ਚਾਪਲੂਸ ਲੀਡਰਾਂ ਦੇ ਮਗਰ ਲੱਗ ਕੇ ਜਾਂ ਫਿਰ ਅਧਿਕਾਰੀ ਆ ਜਿਹੜੇ, ਉਹ ਇੱਕ ਜਮਾਤ ਆ, ਉਹ ਬਹੁਤ ਵੱਡੀ ਹੋ ਚੁੱਕੀ ਆ, ਅਤੇ ਜਿਹੜੇ ਸੰਘਰਸ਼ੀ ਸੋਚ ਆ, ਜਿਹੜੇ ਆਪਣੇ ਦੇਸ਼ ਦਾ ਵਿਕਾਸ ਕਰਨਾ ਚਾਹੁੰਦੇ ਆ, ਉਹਨਾਂ ਦੀ ਜਿਹੜੀ ਜਮਾਤ ਆ ਬਹੁਤ ਛੋਟੀ ਹੋ ਚੁੱਕੀ ਆ। ਇਸ ਕਰਕੇ ਵੱਡੀ ਜਮਾਤ ਇਹ ਛੋਟੀ ਜਮਾਤ ਨੂੰ ਹਮੇਸ਼ਾ ਨੱਪਣ ਦੀ ਕੋਸ਼ਿਸ਼ ਕਰਦੀ ਆ। ਪਰ ਇਹਨੇ ਇਹਨਾਂ ਲੋਕਾਂ ਦੀ ਜਿਹੜੀ ਆਵਾਜ਼ ਆ, ਉਹ ਮੀਡੀਆ ਦੇ ਰਾਹੀਂ ਅਸੀਂ ਇਹ ਸੁਣ ਸਕਦੇ ਹਾਂ, ਪਰ ਜੇ ਮੀਡੀਆ ਦੇ ਨਾਲ ਵੀ ਧੱਕਾ ਹੁੰਦਾ ਤਾਂ ਬਹੁਤ ਹੀ ਇਹ ਸ਼ਰਮ ਦੀ ਗੱਲ ਆ। ਅਤੇ ਸਾਡੀ ਕੋਸ਼ਿਸ਼ ਇਹੀ ਰਹੂਗੀ ਵੀ ਇਸ ਤਰ੍ਹਾਂ ਦੇ ਧੱਕੇ ਦੇ ਖਿਲਾਫ ਸਾਡੇ ਉੱਤੇ ਕਿਸ ਜਿਸ ਤਰ੍ਹਾਂ ਮਰਜ਼ੀ ਦੇ ਇਹ ਦੋਸ਼ ਲਾਉਂਦੇ ਆ ਜਾਂ ਫਿਰ ਸਾਡੇ ਨਾਲ ਧੱਕਾ ਹੁੰਦਾ, ਅਸੀਂ ਸਹਿਣ ਨੂੰ ਤਿਆਰ ਆ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਵਾਧੇ ਘਾਟੇ ਨਹੀਂ ਦੇਖੇ ਜਾਂਦੇ। ਜਦੋਂ ਸਮਾਜ ਦੇ ਲਈ ਤੁਸੀਂ ਅੱਛੀ ਸੋਚ ਦੇ ਨਾਲ ਤੁਰਦੇ ਆ ਤਾਂ ਇਹਨਾਂ ਵਿੱਚ ਤੁਹਾਨੂੰ ਹਨੇਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ, ਅਤੇ ਅਸੀਂ ਇਹ ਸਾਹਮਣਾ ਕਰਨ ਦੇ ਲਈ ਬਿਲਕੁਲ ਤਿਆਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਹੀ ਪੱਤਰਕਾਰ ਭਾਈਚਾਰੇ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਜੋ ਅੱਜ ਰਜਿੰਦਰ ਸਿੰਘ ਤੱਗੜ ਜੀ ਦੀ ਗੱਲ ਸਾਰੀ ਯੂਨੀਅਨ ਦੇ ਜਥੇਬੰਦੀਆਂ ਦੇ ਧਿਆਨ 'ਚ ਆਈ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਸਾਨੂੰ ਪਹਿਲਾਂ ਤੱਗੜ ਜੀ ਦੇ ਹੱਕ 'ਚ ਇੱਕ ਦਿਨ ਸਤਨਾਮ ਸਿੰਘ ਦਾਊ ਜੀ ਨੇ ਕਿਹਾ, ਥਾਣਾ ਫੇਸ ਅੱਠ ਦੇ ਅੱਗੇ ਧਰਨਾ ਵੀ ਲਾਣਾ ਪਿਆ। ਜਦੋਂ ਥੋੜ੍ਹਾ ਹਲੇ ਦਸ ਮਿੰਟ ਲੱਗੇ ਸੀ, ਉਸੇ ਟਾਈਮ ਐਸ ਪੀ ਨੇ ਸੁਨੇਹਾ ਭੇਜਤਾ ਸੀ ਵੀ ਤੱਗੜ ਜੀ ਨੂੰ ਮਿਲ ਲਿਓ। ਰਜਿੰਦਰ ਸਿੰਘ ਜੀ ਨੂੰ ਇਹਨਾਂ ਨੂੰ ਪੁੱਛਿਆ ਵੀ ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਤਾਂ ਇਹਨਾਂ ਨੇ ਜਦੋਂ ਕਿਹਾ ਵੀ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਤਾਂ ਅਸੀਂ ਉਹ ਥਾਣੇ ਤੋਂ ਗਏ ਹਾਂ। ਤੇ ਇੱਕ ਆਧਾਰ ਨਹੀਂ ਹੈ ਇਹ ਲੋਕਤੰਤਰ ਦਾ। ਜੇ ਪ੍ਰੈਸ ਮੀਡੀਆ ਤੇ ਹਮਲਾ ਹੁੰਦਾ, police ਪ੍ਰਸ਼ਾਸਨ ਦਾ ਹੁੰਦਾ, ਵਿਜੀਲੈਂਸ ਦਾ ਹੁੰਦਾ, ਜਾਂ ਕਿਸੇ ਸਰਕਾਰੀ ਅਖੌਤੀ ਲੀਡਰ ਦਾ ਹੁੰਦਾ, ਉਹ ਲੋਕਤੰਤਰ ਦਾ ਘਾਣ ਹੈ। ਜਿਹੜੀ ਮੀਡੀਆ ਪ੍ਰੈਸ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਤੁਸੀਂ ਹਰ ਰੋਜ਼ ਸਾਡੇ ਸਹਿਯੋਗੀ ਸੱਜਣ ਨੇ, ਤੁਹਾਡੇ ਸਹਿਯੋਗ ਨਾਲ ਕੋਈ ਵੀ ਮੁੱਦਾ ਚੁੱਕਦੇ ਹਾਂ ਤਾਂ ਸਾਡਾ ਉਹ ਮੁੱਦਾ ਕੋਈ ਨਹੀਂ ਹੈ ਜਿਹਦੇ ਨਾ ਨਿਆਂ ਇਨਸਾਫ ਮਿਲੇ। ਤੇ ਮੈਂ ਸਾਰੀ ਪ੍ਰੈਸ ਨੂੰ ਤੁਹਾਨੂੰ ਵੀ ਬੇਨਤੀ ਕਰਦਾ ਇਸ ਪੱਤਰਕਾਰ ਦੇ ਪਿੱਛੇ, ਰਜਿੰਦਰ ਸਿੰਘ ਤੱਗੜ ਦੇ ਪਿੱਛੇ ਸਾਰੀ ਪ੍ਰੈਸ ਨੂੰ, ਮੀਡੀਆ ਨੂੰ, ਚਾਹੇ ਮੋਹਾਲੀ ਦੀ ਹੋਏ, ਚੰਡੀਗੜ੍ਹ ਦੀ ਹੋਏ, ਸਾਰਿਆਂ ਨੂੰ ਖੜ੍ਹ ਜਾਣਾ ਚਾਹੀਦਾ। ਅਸੀਂ ਵੀ ਆਪਣੀ ਜਥੇਬੰਦੀਆਂ ਵੱਲੋਂ ਪੂਰਾ ਜਿਹੜਾ ਸਹਿਯੋਗ ਪਹਿਲਾਂ ਵੀ ਦਿੰਦੇ ਹਾਂ ਤੇ ਹੁਣ ਵੀ ਦੇਵਾਂਗੇ, ਜੋ ਮਰਜ਼ੀ ਸਾਨੂੰ ਕੁਰਬਾਨੀ ਕਰਨੀ ਲੱਗੇ। ਤਾਂ ਰਜਿੰਦਰ ਸਿੰਘ ਤੱਗੜ ਜੀ ਦੇ ਪਿੱਛੇ ਸਾਡੀ ਸਾਰੀ ਜਥੇਬੰਦੀਆਂ ਖੜ੍ਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਬਲਵੰਤ ਸਿੰਘ ਨਡਿਆਲੀ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਭੁਪਿੰਦਰ ਮਾਨ, ਸ- ਮੇਰੇ ਪਿੱਛੇ ਖੜ੍ਹੇ ਨੇ ਮੇਰੇ ਜਨਰਲ ਸਕੱਤਰ ਸੇਵਾ ਸਿੰਘ ਬਾਕਰਪੁਰ,
ਨੇੜੇ ਨੂੰ ਮੈਂ ਕਿਹਾ।
ਬਲਵਿੰਦਰ ਸਿੰਘ ਕੁੰਬੜਾ। ਅਸੀਂ ਸਾਰੇ ਮਿਲ ਕੇ ਉੱਨੀ ਸੌ ਅਠਾਰਾਂ ਤੋਂ ਅਮਰੂਦ ਸਕੈਮ ਘੁਟਾਲੇ ਬਾਰੇ ਸਰਕਾਰ ਨੂੰ ਸੁਚੇਤ ਕਰਦੇ ਆ ਰਹੇ ਹਾਂ, ਗਮਾਡਾ ਨੂੰ ਸੁਚੇਤ ਕਰਦੇ ਆ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਇਹ ਸਾਰੇ ਮੁੱਦੇ ਅਸੀਂ ਰਜਿੰਦਰ ਸਿੰਘ ਤੱਗੜ ਕੋਲ ਲੈ ਕੇ ਗਏ ਅਤੇ ਸਾਡੇ ਨੇ ਇਹ ਸਤਨਾਮ ਦਾਊ ਜੀ ਕੋਲ ਲੈ ਕੇ ਗਏ, ਤਾਂ ਜਦੋਂ ਇਕੱਠੇ ਅਸੀਂ ਜਥੇਬੰਦ ਹੋ ਕੇ ਇਹਨੂੰ ਮੁੱਦੇ ਨੂੰ ਚੁੱਕਿਆ ਤਾਂ ਵਿਜੀਲੈਂਸ ਬਿਊਰੋ ਨੂੰ ਉਹਨਾਂ ਘੁਟਾ ਉਹਨਾਂ ਅਮਰੂਦ ਘੁਟਾਲਾਖੋਰਾਂ ਦੇ ਖਿਲਾਫ ਕਾ ਕਾਰਵਾਈ ਕਰਨੀ ਪਈ, ਜਿਸ ਤੋਂ ਤਹਿ 'ਚ ਆ ਕੇ ਉਸ ਜਿਹੜੇ ਕਰਪਟ ਵਿਜੀਲੈਂਸ ਦੇ ਅਧਿਕਾਰੀ ਨੇ, ਉਹਨਾਂ ਨੇ ਸਾਡੇ ਤੱਗੜ ਸਾਹਿਬ ਅਤੇ ਸਤਨਾਮ ਦਾਊ ਨੂੰ ਉਲਝਾਉਣ ਵਾਸਤੇ ਸੇਵਾ ਸਿੰਘ ਬਾਕਰਪੁਰ, ਜਿਹੜਾ ਮੇਨ ਸ਼ਿਕਾਇਤ ਕਰਤਾ, ਜਿਹਨੇ ਇਹ ਮੁੱਦਾ ਸਭ ਤੋਂ ਅੰਦਰੋਂ ਕੱਢਿਆ, ਉਹਦਾ ਵੀ ਨਾਮ ਵਿੱਚ ਲੈ ਕੇ ਇੱਕ ਪੁਰਾਣੀ ਵੀਡੀਓ ਨੂੰ ਆਧਾਰ ਬਣਾ ਕੇ ਜਿਹੜੀ ਕੁਝ ਕਰਪਟ ਵਿਜੀਲੈਂਸ ਦੇ ਅਧਿਕਾਰੀ, ਕੁਝ ਚੰ ਚੰਗੇ ਅਧਿਕਾਰੀਆਂ ਨੇ ਕੇਸ ਰਜਿਸਟਰਡ ਕੀਤੇ, ਕੁਝ ਜਿਹੜੇ ਕਰਪਟ ਅਧਿਕਾਰੀ ਹੈ ਉਹ ਇਸ ਨੂੰ ਟੇਢੇ ਢੰਗ ਨਾਲ ਇਹਨਾਂ ਨੂੰ ਫਸਾ ਕੇ ਉਹਨੂੰ ਤ ਦੂਜੇ ਪਾਸੇ ਲਿਜਾਣ ਵਾਲਿਆਂ ਦੇ ਖਿਲਾਫ।
ਕਿਸਾਨ ਜਥੇਬੰਦੀਆਂ ਨੂੰ ਤੁਹਾਡਾ ਕੀ ਰੁਖ ਰਹੇਗਾ?
ਅਗਰ ਤੱਗੜ ਸਾਹਿਬ ਨੂੰ ਜੇ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਸੜਕਾਂ ਜਾਮ ਕਰਾਂਗੇ, ਅਸੀਂ ਥਾਣਿਆਂ ਦਾ ਘਿਰਾਓ ਕਰਾਂਗੇ। ਪੱਤਰਕਾਰ ਭਾਈਚਾਰੇ ਨਾਲ ਅਸੀਂ ਡਟ ਕੇ ਖੜ੍ਹੇ ਹਾਂ, ਕਿਉਂਕਿ ਪੱਤਰਕਾਰ ਭਾਈਚਾਰਾ ਹੀ ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਅਗਰ ਇਹ ਡਿੱਗ ਗਿਆ ਤਾਂ ਇੱਥੇ ਮਾਨਯੋਗ ਸੁਪਰੀਮ ਕੋਰਟ ਰਹਿ ਜੂ ਇਕੱਲਾ, ਕਿਉਂਕਿ ਸਿਆ ਸਿਆਸਤਦਾਨ ਤਾਂ ਪਹਿਲਾਂ ਹੀ ਹੈ ਜਿਹੜੇ ਉਹ ਅੱਡ ਅੱਡ ਆਪਣੇ ਰੋਟੀਆਂ ਸੇਕ ਰਹੇ ਨੇ। ਇਸ ਕਰਕੇ ਮੈਂ ਦੁਬਾਰਾ ਫਿਰ ਭੁਪਿੰਦਰ ਮਾਨ ਗਰੁੱਪ ਵੱਲੋਂ ਇਹ ਤੱਗੜ ਸਾਹਿਬ ਨੂੰ, ਸਾਰੀ ਪ੍ਰੈਸ ਨੂੰ ਵਿਸ਼ਵਾਸ ਦਿਵਾਉਣਾ ਚਾਹਾਂਗਾ ਕਿ ਜੋ ਵੀ ਸਾਡੇ ਕਰਨਾ ਪਿਆ ਉਸ ਤੋਂ ਦਸ ਗੁਣਾ ਵੱਧ ਕੇ ਕਰਾਂਗੇ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।